ਤੇ ਕਈ ਦੇਸ਼ਾਂ ਦੇ ਲਈ ਇਹ 2026 ਚੁਣੌਤੀਪੂਰਨ ਹੋਣ ਵਾਲਾ ਹੈ। ਸਭ ਤੋਂ ਵੱਧ ਗੱਲ ਕਰ ਲਈਏ ਤਾਂ ਕੈਨੇਡਾ ਦੇ ਲਈ ਕਾਫੀ ਚੁਣੌਤੀਆਂ ਭਰਿਆ 2026 ਹੋਵੇਗਾ। ਜਿੱਥੋਂ ਦੇ ਮਾਹਿਰਾਂ ਦਾ ਇਹ ਕਹਿਣਾ ਹੈ ਕਿ ਵੱਧ ਰਹੀ ਮਹਿੰਗਾਈ, ਲਗਾਤਾਰ ਵੱਧ ਰਹੇ ਖਰਚੇ, ਘੱਟ ਕਮਾਈ ਦੇ ਕਾਰਨ ਕੈਨੇਡਾ ਦੇ ਵਿੱਚ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਆਓ ਸਾਡੇ ਪੱਤਰਕਾਰ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਕੋਲੋਂ ਜਾਣਕਾਰੀ ਲੈਂਦੇ ਹਾਂ ਕਿ ਆਖਿਰਕਾਰ ਇਸ ਸਮੇਂ ਕੈਨੇਡਾ ਦੇ ਵਿੱਚ ਕਿਹੋ ਜਿਹੇ ਹਾਲਾਤ ਚੱਲ ਰਹੇ ਨੇ। ਸਤਿ ਸ਼੍ਰੀ ਅਕਾਲ ਜੌਲ ਜੀ।
ਹੈਲੋ। ਹਾਂਜੀ, ਹਾਂਜੀ ਮੇਘਾ।
ਹਾਂਜੀ, ਤਾਂ ਇੱਕ ਨਾ ਜਿਹੜੀ ਖਬਰ ਹੈ ਉਹ ਸਾਹਮਣੇ ਆ ਰਹੀ ਕਿ ਕੈਨੇਡਾ ਦੇ ਵਿੱਚ 2026 ਚੜ੍ਹ ਤਾਂ ਗਿਆ, ਪਰ ਕਾਫੀ ਸਾਰੀਆਂ ਜਿਹੜੀਆਂ ਚੁਣੌਤੀਆਂ ਨੇ ਉਹ ਕੈਨੇਡਾ ਨੂੰ ਸਾਹਮਣਾ ਕਰਨਾ ਪਵੇਗਾ। ਕੀ ਕਹਿਣਾ ਚਾਹੋਗੇ ਇਸ ਤੇ?
ਹਾਂ ਨਹੀਂ, ਬਿਲਕੁਲ ਮੇਘਾ ਜੀ, ਸਭ ਤੋਂ ਪਹਿਲਾਂ ਧੰਨਵਾਦ, ਸਾਰੇ ਸਰੋਤਿਆਂ ਦਰਸ਼ਕਾਂ ਨੂੰ ਜੀ ਆਇਆਂ ਨੂੰ। ਔਰ ਬੜਾ ਹੀ ਅਹਿਮ ਮੁੱਦਾ ਹੈ ਕਿਉਂਕਿ ਸਮੁੱਚੇ ਰੂਪ ਦੇ ਵਿੱਚ ਪੰਜਾਬੀਆਂ ਦੀ ਨਜ਼ਰ ਹੈ ਜਿਹੜੀ ਕੈਨੇਡਾ ਤੇ ਲੱਗੀ ਰਹਿੰਦੀ ਹੈ ਆਮ ਤੌਰ ਤੇ ਬੈਟਰ ਫਿਊਚਰ ਤੇ ਸੈਟਲਮੈਂਟ ਵਾਸਤੇ। ਪਰ ਪਿਛਲੇ ਕੁਝ ਸਮੇਂ ਤੋਂ ਆਪਾਂ ਦੇਖ ਰਹੇ ਹਾਂ ਕਿ ਕਾਫੀ ਡੀਸਟੇਬਲਾਈਜ਼ ਜੋ ਸਿਚੁਏਸ਼ਨ ਆ ਇਸ ਦੇਸ਼ ਦੇ ਵਿੱਚ ਹੋਈ ਆ, ਉਹ ਇਕੋਨੋਮੀ ਨੂੰ ਲੈ ਕੇ, ਖਾਸ ਤੌਰ ਤੇ ਅਫੋਰਡੇਬਿਲਿਟੀ ਨੂੰ ਲੈ ਕੇ, ਜਿਸ ਨੂੰ ਆਪਾਂ ਕਹਿ ਦਈਏ ਵੀ ਘਰਾਂ ਦੀ ਥੋੜ ਹੈ, ਮਹਿੰਗਾਈ ਬਹੁਤ ਹੈ, ਉਹਦੇ ਨਾਲ ਲੋਕਲ ਪੱਧਰ ਤੇ ਲੋਕਾਂ ਦੀ ਜਿਹੜੀ ਆਮਦਨ ਹੈ, ਇਨਕਮ ਹੈ, ਵੀ ਉਹਦੇ ਵਿੱਚ ਬਹੁਤਾ ਕੋਈ ਖਾਸ ਵਾਧਾ ਨਾ ਹੋਇਆ ਹੋਣ ਕਰਕੇ ਕਾਫੀ ਲੋਕ ਜਿਹੜੇ ਹੈਂਡ ਟੂ ਮਾਊਥ ਵਧੇ। ਉਹਦੇ ਵਿੱਚ ਆਪਾਂ ਜਿੱਦਾਂ ਪੰਜਾਬੀ ਦੇ ਵਿੱਚ ਮੰਗਤੇ ਕਹਿ ਦਿੰਦੇ ਆ ਵੀ ਖਾਣਾ ਮੰਗ ਕੇ ਖਾਣਾ, ਸਾਡੇ ਇੱਥੇ ਥੋੜਾ ਜਿਹਾ ਉਹ ਐਸਟੈਬਲਿਸ਼ਡ ਸਿਸਟਮ ਹੈ ਵੀ ਫੂਡ ਬੈਂਕ ਤੇ।